ਹਲਕਾ ਵਿਧਾਇਕ ਦਿਨੇਸ਼ ਚੱਡਾ ਵੱਲੋਂ ਲਗਾਤਾਰ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਦੀ ਸੁਰੱਖਿਆ ਲਈ ਪ੍ਰਬੰਧ ਕੀਤੇ ਜਾ ਰਹੇ ਹਨ। ਇਸੇ ਕੜੀ ਦੇ ਤਹਿਤ ਅੱਜ ਉਹਨਾਂ ਵੱਲੋਂ ਖੇਤਰ ਦੇ ਪਿੰਡ ਸ਼ਾਹਪੁਰ ਵਿਖੇ ਲੋਕਾਂ ਨੂੰ ਪਿੰਡ ਤੋਂ ਸੁਰੱਖਿਅਤ ਬਾਹਰ ਕੱਢਣ ਲਈ ਐਨਡੀਆਰਐਫ ਦੀਆਂ ਟੀਮਾਂ ਬੁਲਾਈਆਂ ਗਈਆਂ ਅਤੇ ਵਿਧਾਇਕ ਵੱਲੋਂ ਖੁਦ ਉਹਨਾਂ ਦੇ ਨਾਲ ਮਿਲ ਕੇ ਪਿੰਡ ਵਾਸੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਹਲਕਾ ਵਿਧਾਇਕ ਖੁਦ ਬਰਸਾਤ ਦੇ ਪਾਣੀ ਦੇ ਵਿੱਚ ਉਤਰ ਕੇ ਐਨਡੀਆਰਐਫ ਦੀਆਂ ਟੀਮਾਂ ਦੇ ਨਾਲ ਮਿਲ ਕੇ ਰਾਹਤ ਕਾਰਜਾਂ 'ਚ ਜੁਟੇ ਹੋਏ ਹਨ ਅਤੇ ਲਗਾਤਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਵੱਲੋਂ ਇਹ ਕਾਰਜ ਕੀਤੇ ਗਏ, ਜਿਸ ਤਹਿਤ ਜਿੱਥੇ ਸ਼ਾਹਪੁਰ ਵਿਖੇ ਵੱਖ-ਵੱਖ ਪਰਿਵਾਰਾਂ ਨੂੰ ਬਾਹਰ ਕੱਢਿਆ ਗਿਆ, ਉੱਥੇ ਹੀ ਲਾਗਲੇ ਪਿੰਡ ਅਬਿਆਣਾ ਵਿਖੇ ਵੀ ਦਰਿਆ ਦੇ ਨਾਲ ਲੱਗਦੇ ਖੇਤਰ 'ਚ ਬਣਾਏ ਗਏ ਇੱਕ ਘਰ ਦੇ ਵਿੱਚੋਂ ਇੱਕ ਪਰਿਵਾਰ ਦੇ ਦਸ ਮੈਂਬਰਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਚੁੱਕਿਆ ਹੈ।
ਇੱਕ ਵਾਰ ਘੁਮਾ ਦੇ। ਓਕੇ।
ਵਿਧਾਇਕ ਨੇ ਦੱਸਿਆ ਕਿ ਜਦੋਂ ਤੱਕ ਹਾਲਾਤ ਸਹੀ ਨਹੀਂ ਹੋ ਜਾਂਦੇ, ਉਦੋਂ ਤੱਕ ਇਹ ਟੀਮਾਂ ਇੱਥੇ ਹੀ ਤਾਇਨਾਤ ਰਹਿਣਗੀਆਂ।
ਰੋਕ।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਐਨਡੀਆਰਐਫ ਦੀਆਂ ਟੀਮਾਂ ਪੂਰੀ ਜੱਦੋ-ਜਹਿਦ ਨਾਲ, ਪੂਰੀ ਤਨਦੇਹੀ ਦੇ ਨਾਲ ਲੋਕਾਂ ਨੂੰ ਅ, ਸੁਰੱਖਿਅਤ ਬਾਹਰ ਕੱਢਣ ਲਈ ਕੰਮ ਕਰ ਰਹੇ ਨੇ। ਲਗਾਤਾਰ ਉਹਨਾਂ ਵੱਲੋਂ ਇਹ ਕਾਰਜ ਕੀਤੇ ਜਾ ਰਹੇ ਨੇ। ਜੇ ਗੱਲ ਕਰੀਏ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਅ, ਬਰਸਾਤ ਦੇ ਕਾਰਨ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਉੱਥੇ ਹੀ nurpurbedi ਦੇ ਦਰਿਆ ਦੇ ਨਾਲ ਲੱਗਦੇ ਖੇਤਰ ਦੇ ਪਿੰਡਾਂ ਵਿੱਚ ਵੀ ਹਾਲਾਤ ਕੁਝ ਨਾਜ਼ੁਕ ਬਣ ਗਏ ਨੇ, ਪਰੰਤੂ ਅ, ਉੱਥੇ ਹੀ ਹਲਕਾ ਵਿਧਾਇਕ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਜਿੱਥੇ ਕਿ ਵੱਖ-ਵੱਖ ਪਿੰਡਾਂ 'ਚ ਖੁਦ ਜਾ ਕੇ ਮੌਕਾ ਦੇਖਿਆ ਗਿਆ, ਉੱਥੇ ਹੀ ਐਨਡੀਆਰਐਫ ਦੀਆਂ ਟੀਮਾਂ ਤੇ ਹੋਰ ਪ੍ਰਸ਼ਾਸਨ ਦੀਆਂ ਟੀਮਾਂ ਤਾਇਨਾਤ ਕੀਤੀਆਂ ਜਾ ਚੁੱਕੀਆਂ ਹਨ, ਜਿਨ੍ਹਾਂ ਵੱਲੋਂ ਲਗਾਤਾਰ ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਕੰਮ ਕੀਤੇ ਜਾ ਰਹੇ ਹਨ।
ਤਾਂ ਹੀ ਰੋਕ ਲਿਆ ਹੋਰ। ਨਹੀਂ ਨਹੀਂ, ਜ਼ੂਮ ਕਰ, ਜ਼ੂਮ ਕਰ। ਇਹਨੇ ਨਾ ਉਹ ਪਾਲੀ ਸਾਈਡ ਨੂੰ ਜਾਣਾ ਹੋਣਾ ਇਹਨਾਂ ਨਾਲ ਨਾਲ ਅੱਗੇ ਵਧਾ ਕੇ ਨਾ। ਉਹ ਪਾਲੀ ਸਾਈਡ ਨੂੰ ਚਲੋ ਕੱਟੇ ਤੂੰ। ਇੱਕ ਵਾਰ ਘੁਮਾ ਦੇ। ਓਕੇ। ਰੋਕ। ਲਾਓ ਇਹਨਾਂ ਨੂੰ ਫੜ। ਹਾਂ, ਫੜ ਕੇ ਲਾ, ਹੱਥ ਫੜ ਕੇ। ਨਹੀਂ, ਇੱਕ ਮਿੰਟ, ਹੱਥ ਫੜ ਕੇ। ਭਾਈ, ਭਾਈ ਜੀ, ਮਾੜੇ ਪਿੱਛੇ ਆ ਜਾਓ। ਹਾਂ, thank you. ਲਿਆਓ, ਲਿਆਓ ਇਹਨਾਂ ਨੂੰ।
बोलेगा कौन? कितने बंदे लेकर आए हैं?
अभी हम पांच आदमी लेकर आए हैं।
हम्म।
वहाँ पांच छह आदमी और हैं, उनको भी लेकर आएंगे अभी हम।
जी बिल्कुल, और भी गांव वासी काफ़ी हैं वहाँ पे तो।
गाँव वासी है, लेकिन वो आना नहीं चाहते हैं। लेबर वाले आदमी हैं, वो आ रहे हैं।
ओके।
हाँ सर।
कितनी जहाँ पे टीमें आई हुई है?
हमारे यहाँ एक, अभी एक टीम आई हुई है लुधियाना से, तो बाकी अलग अलग जगहों पर काम कर रहे हैं।
जी।